ਮਾਧਿਅਮ ਰਾਹੀਂ ਇਹ ਸਾਡੀਆਂ ਚੀਜ਼ਾਂ ਅੱਗੇ ਪੇਰੈਂਟਸ ਕੋਲੇ, ਇਲਾਕੇ ਕੋਲੇ, ਹੋਰ ਸਭ ਜਗ੍ਹਾ ਤੁਸੀਂ ਪਹੁੰਚਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਮੈਂ ਸਕੂਲ ਪ੍ਰਿੰਸੀਪਲ ਦੇ ਨਾਲ ਤੇ ਆਪਣੀ ਸਾਰੀ ਟੀਮ ਦੇ ਨਾਲ, ਸਾਰੇ ਕੋਆਰਡੀਨੇਟਰਸ ਦੇ ਨਾਲ ਤੁਹਾਨੂੰ, ਪ੍ਰੈਸ ਨੂੰ ਔਰ ਮੀਡੀਆ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸਿਲਵਰ ਓਕ ਸਕੂਲ ਦੋ ਹਜ਼ਾਰ ਛੇ ਦੇ ਵਿੱਚ ਸ਼ੁਰੂ ਹੋਇਆ ਸੀ ਔਰ ਜਿੱਦਾਂ ਜਿੱਦਾਂ ਸਮਾਂ ਆਉਂਦਾ ਰਿਹਾ, ਜੋ ਜੋ ਸਟੂਡੈਂਟਸ ਲਈ, ਪੇਰੈਂਟਸ ਲਈ, ਇਲਾਕੇ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਸੀ, ਵਧੀਆ ਕੁਆਲਿਟੀ ਦੀ ਐਜੂਕੇਸ਼ਨ ਦੇਣ ਵਾਸਤੇ, ਵਧੀਆ ਟੌਪ ਫੈਸਿਲਿਟੀ ਸਪੋਰਟਸ ਦੇਣ ਵਾਸਤੇ, ਉਹ time to time ਸਿਲਵਰ ਓਕ school ਸਮੇਂ ਦੇ ਹਿਸਾਬ ਨਾਲ ਉਹ ਬੱਚਿਆਂ ਨੂੰ ਉਪਲਬਧ ਕਰਾਉਂਦਾ ਰਿਹਾ ਹੈ। ਪਿਛਲੇ ਤਿੰਨ ਚਾਰ ਸਾਲ, ਪੰਜ ਸਾਲ ਪਹਿਲਾਂ ਸਕੂਲ ਨੂੰ, ਇਲਾਕੇ ਨੂੰ, ਬੱਚਿਆਂ ਨੂੰ ਲੋੜ ਸੀ ਕਿ ਟਾਂਡਾ ਇਲਾਕੇ ਦੇ ਵਿੱਚ ਇੱਕ ਵਧੀਆ ਸਪੋਰਟਸ ਕੰਪਲੈਕਸ ਹੋਵੇ ਔਰ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਨਾਲ ਗੱਲ ਸ਼ੇਅਰ ਕਰਦਾ ਕਿ ਅਸੀਂ ਇਹ ਸਾਰਾ ਸਪੋਰਟਸ ਕੰਪਲੈਕਸ ਤਿਆਰ ਕੀਤਾ, ਜਿਹਦਾ ਕਿ ਬੱਚੇ ਉਹਦਾ ਪੂਰਾ ਫਾਇਦਾ ਲੈ ਰਹੇ ਆ ਔਰ ਸਾਡੇ ਬੱਚੇ ਜਿੱਥੇ ਸਟੇਟ, ਡਿਸਟ੍ਰਿਕਟ ਔਰ ਨੈਸ਼ਨਲ ਲੈਵਲ ਤੱਕ ਸਾਡੇ ਕੋਚ ਸਾਹਿਬਾਨ ਦੀ ਦੇਖ ਰੇਖ ਦੇ ਵਿੱਚ ਉੱਥੇ ਤੱਕ ਪਹੁੰਚ ਗਏ ਨੇ। ਮੈਂ ਉਮੀਦ ਕਰਦਾ ਕਿ ਇਹਨਾਂ ਗਰਾਊਂਡਾਂ ਦਾ ਬੈਨੀਫਿਟ ਲੈ ਕੇ ਸਾਡੇ ਬੱਚੇ ਅੱਗੇ ਨੈਸ਼ਨਲ 'ਚੋਂ ਔਰ ਅੱਗੇ ਵੀ ਏਸ਼ੀਆ ਵਰਲਡ ਕੱਪ ਤੱਕ ਵੀ ਜਾਣਗੇ। ਹੁਣੇ ਸਾਡੇ ਸਕੂਲ ਦੀ ਬੱਚੀ ਜਿਹੜੀ ਸ਼ੂਟਿੰਗ ਦੇ ਵਿੱਚ ਇੰਡੀਆ ਦੀ ਟੀਮ ਵਾਸਤੇ ਫਸਟ ਕੁਆਲੀਫਾਈ ਹੋਈ ਹੈ, ਸਾਡੇ ਸਕੂਲ ਦੀਆਂ ਬੱਚੀਆਂ ਜਿਹੜੀਆਂ ਨੈਸ਼ਨਲ ਦੇ ਵਿੱਚ ਗੱਤਕੇ ਚੋਂ ਵੀ ਗੋਲਡ ਮੈਡਲ ਲੈ ਕੇ ਆਈਆਂ ਔਰ ਆਪਣੇ ਵੁਸ਼ੂ ਦੇ ਵਿੱਚੋਂ ਵੀ, ਕਿੱਕ ਬਾਕਸਿੰਗ ਦੇ ਵਿੱਚੋਂ ਵੀ ਪੰਜਾਬ ਸਟੇਟ ਚੋਂ ਗੋਲਡ ਮੈਡਲ ਲਿਆ ਔਰ ਹੋਰ ਨੈਸ਼ਨਲ ਦੇ ਵਿੱਚੋਂ ਵੀ ਸਿਲਵਰ ਮੈਡਲ, ਬ੍ਰੌਂਜ਼ ਮੈਡਲ ਲਏ। ਛੱਬੀ ਜਨਵਰੀ ਨੂੰ ਦੋ ਦਿਨ ਪਹਿਲਾਂ ਸਾਡੇ ਮਾਣਯੋਗ ਸਿੱਖਿਆ ਮੰਤਰੀ ਨੇ ਸਾਡੇ ਸਕੂਲ ਦੀ ਹੋਣਹਾਰ ਬੱਚੀ ਨੂੰ, ਜਿਹੜਾ ਕਿ ਸਟੇਟ ਦੇ ਵਿੱਚੋਂ ਗੋਲਡ ਤੇ ਨੈਸ਼ਨਲ ਦੇ ਵਿੱਚੋਂ ਵੀ ਪ੍ਰਾਈਜ਼ ਲੈ ਕੇ ਆਈ, ਉਹਨੂੰ ਛੱਬੀ ਜਨਵਰੀ ਨੂੰ ਉਹਨੂੰ ਸਨਮਾਨਿਤ ਕੀਤਾ ਹੈ। ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦਾ ਸਮਾਂ ਹੈ ਤੇ ਮੈਂ ਕਿਉਂਕਿ ਤੁਹਾਡਾ ਜ਼ਿਆਦਾ ਲੰਮਾ ਸਮਾਂ ਨਹੀਂ ਲੈਣਾ, ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਬੱਚਿਆਂ ਦੀ ਬੈਟਰਮੈਂਟ ਵਾਸਤੇ ਪਹਿਲਾਂ ਸਾਨੂੰ ਸਕੂਲ ਨੂੰ ਸਮਾਰਟ ਕਰਨਾ ਸੀ। ਸਿਲਵਰ ਓਕ ਸਕੂਲ ਨੇ ਸਿਲਵਰ ਓਕ ਸਕੂਲ ਨੂੰ ਬੱਚਿਆਂ ਦੇ ਲਈ ਸਮਾਰਟ ਸਕੂਲ ਤਿਆਰ ਕੀਤਾ, ਜਿਹਦਾ ਬੱਚੇ ਨਵੀਂ ਟੈਕਨੋਲੋਜੀ ਦੇ ਨਾਲ ਜੁੜ ਕੇ ਉਸ ਚੀਜ਼ ਦਾ ਫਾਇਦਾ ਲੈ ਰਹੇ ਹਨ। ਉਸ ਤੋਂ ਬਾਅਦ ਟੈਕਨੋਲੋਜੀ ਦਾ ਯੁੱਗ ਹੋਰ ਅੱਗੇ ਅਪਗ੍ਰੇਡ ਹੋ ਗਿਆ ਤੇ ਅਸੀਂ ਇਸ ਚੀਜ਼ ਨੂੰ ਸਮਝਦੇ ਹੋਏ, ਹਜੇ ਮੈਨੂੰ ਲੱਗਦਾ ਨਹੀਂ ਸਕੂਲਾਂ ਵਿੱਚ ਇਹ ਚੀਜ਼ ਹੋਵੇ, ਮੈਂ ਕਿਸੇ ਨਾਲ ਕੰਪੇਅਰ ਨਹੀਂ ਕਰਨਾ ਚਾਹੁੰਦਾ, ਇੰਟਰੈਕਟਿਵ ਪੈਨਲ ਅਸੀਂ ਉਹ ਲੈ ਕੇ ਆਂਦਾ, ਜਿਹੜਾ ਕਿ ਸਮਾਰਟ ਸਕੂਲ ਤੋਂ ਵੀ ਦੋ ਚਾਰ ਪੁਆਇੰਟ ਉੱਪਰ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀ ਟੈਕਨੀਕ ਹੈ। ਬੱਚਿਆਂ ਨੂੰ, ਜਿਹੜੇ ਬੱਚੇ ਸਾਡੇ ਅਬਰੋਡ ਵਿੱਚ ਪੜ੍ਹਨ ਜਾਂਦੇ ਆ, ਉਹ ਚੀਜ਼ਾਂ ਇੱਥੋਂ ਸਿੱਖ ਕੇ ਜਾ ਰਹੇ। ਉਸ ਤੋਂ ਬਾਅਦ ਬੱਚਿਆਂ ਲਈ ਸਾਨੂੰ ਲੋੜ ਸੀ ਇੱਕ ਸਮੇਂ ਦੇ ਮੁਤਾਬਕ ਇੱਕ ਸਵਿਮਿੰਗ ਪੂਲ, ਬੱਚਿਆਂ ਵਾਸਤੇ ਵਾਟਰ ਐਕਟੀਵਿਟੀ ਚਾਹੀਦੀ ਸੀ। ਦੋ ਸਾਲ ਪਹਿਲਾਂ ਸਿਲਵਰ ਓਕ ਸਕੂਲ ਦੇ ਵਿੱਚ ਬਹੁਤ ਵਧੀਆ ਨੈਸ਼ਨਲ ਲੈਵਲ ਦਾ ਇੱਕ ਸਵਿਮਿੰਗ ਪੂਲ ਤਿਆਰ ਕੀਤਾ ਗਿਆ, ਜਿਹਦੇ ਵਿੱਚ ਸਾਡੇ ਸਕੂਲ ਦੇ ਬੱਚੇ ਸਵਿਮਿੰਗ ਜਿੱਥੇ ਸਿੱਖਦੇ ਵੀ ਹੈ ਔਰ ਸਵਿਮਿੰਗ ਦਾ ਆਨੰਦ ਵੀ ਮਾਣਦੇ ਆ, ਔਰ ਉਹਦੇ ਲਈ ਪੇਰੈਂਟਸ ਔਰ ਸਾਨੂੰ ਇਲਾਕੇ ਤੋਂ ਬਹੁਤ ਸਹਿਯੋਗ ਮਿਲਦਾ। ਉਸ ਤੋਂ ਬਾਅਦ ਅਸੀਂ ਇਹ ਮਹਿਸੂਸ ਕੀਤਾ ਕਿ ਸਕੂਲ ਦੇ ਬੱਚਿਆਂ ਵਾਸਤੇ ਉਹਨਾਂ ਨੂੰ ਨਵੀਂ ਟੈਕਨੋਲੋਜੀ ਦੱਸਣ ਵਾਸਤੇ, ਜਿੱਥੇ ਅਸੀਂ ਕਲਾਸ ਵਾਈਜ਼ ਤਾਂ ਦੱਸਦੇ ਸੀ, ਪਰ ਇੱਕ ਸਕੂਲ ਦੇ ਵਿੱਚ ਨਵੇਂ ਆਡੀਟੋਰੀਅਮ ਦੀ ਘਾਟ ਸੀ, ਜਿਹਦੇ ਵਿੱਚ ਚਾਰ, ਪੰਜ, ਛੇ, ਸੱਤ ਕਲਾਸਾਂ ਬੈਠ ਕੇ, ਈਵਨ ਪੇਰੈਂਟਸ ਨਾਲ ਬੈਠ ਕੇ ਆਪਣੇ ਬੱਚਿਆਂ ਦੀ ਐਕਟੀਵਿਟੀ ਦੇਖ ਸਕਣ ਇਨਡੋਰ, ਔਰ ਬੱਚੇ ਆਪਣੀ ਪਾਰਟਿਸਿਪੇਸ਼ਨ ਕਰ ਸਕਣ, ਔਰ ਬੱਚਿਆਂ ਨੂੰ ਨਵੇਂ ਨਵੇਂ ਤਰੀਕੇ ਦੀ ਅਸੀਂ ਨੌਲੇਜ ਬੇਸਡ ਮੂਵੀਜ਼ ਦਿਖਾ ਸਕੀਏ। ਉਹ ਅਸੀਂ ਪਿਛਲੇ ਸਾਲ ਇੱਕ ਬਹੁਤ ਵਧੀਆ ਲੇਟੈਸਟ ਟੈਕਨੀਕ ਦਾ ਫੁੱਲੀ ਏਅਰ ਕੰਡੀਸ਼ਨ ਆਡੀਟੋਰੀਅਮ ਤਿਆਰ ਕੀਤਾ, ਜਿਹਦਾ ਸਾਨੂੰ ਪੇਰੈਂਟਸ ਨੇ ਬੜਾ ਸਹਿਯੋਗ ਦਿੱਤਾ ਔਰ ਬੱਚੇ ਵੀ ਉਸ ਆਡੀਟੋਰੀਅਮ ਨੂੰ, ਸਾਡਾ ਸਟਾਫ ਵੀ ਉਸ ਆਡੀਟੋਰੀਅਮ ਨੂੰ ਬਹੁਤ ਵਧੀਆ ਤਰੀਕੇ ਨਾਲ ਇਸਤੇਮਾਲ ਕਰਦਾ ਹੈ ਔਰ ਉਹਦੇ ਵਿੱਚ ਬੱਚੇ ਸਾਡੇ ਸਾਰੇ ਉਸ 'ਚ ਖੁਸ਼ ਨੇ। ਮੈਂ ਉਸ ਲਈ ਸਕੂਲ ਪ੍ਰਿੰਸੀਪਲ ਮੈਡਮ ਮਨੀਸ਼ਾ ਸੰਗਰ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ ਮੈਂ ਵਧਾਈ ਦਿੰਦਾ, ਜਿਨ੍ਹਾਂ ਨੇ ਉਸ ਨੂੰ ਬਣਾਉਣ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਤੇ ਬੱਚਿਆਂ ਨੂੰ ਨਵੀਂ ਟੈਕਨੀਕ ਨਾਲ ਜੋੜਿਆ। ਉਸ ਤੋਂ ਬਾਅਦ ਸਮੇਂ ਦੀ ਰਿਕੁਆਇਰਮੈਂਟ ਸੀ, ਜਿਵੇਂ ਗਲੋਬਲ ਵਾਰਮਿੰਗ ਚੱਲਦੀ ਹੈ, ਹੁਣ ਤੁਸੀਂ ਦੇਖਿਆ ਹੋਣਾ ਕਿ ਸੱਤ ਅੱਠ ਮਹੀਨੇ, ਨੌਂ ਮਹੀਨੇ ਗਰਮੀ ਪੈਂਦੀ ਹੈ ਤੇ ਦੋ ਤੋਂ ਤਿੰਨ ਮਹੀਨੇ ਠੰਡ ਹੁੰਦੀ ਹੈ। ਤੇ ਸਮੇਂ ਦੀ ਮੁੱਖ ਦੇਖਦੇ ਹੋਏ ਪੇਰੈਂਟਸ ਦੀ ਸਾਨੂੰ ਰੋਜ਼ ਸੁਜੈਸ਼ਨ ਆਉਂਦੇ ਸੀ, ਵਿੱਚ ਬੱਚਿਆਂ ਦੇ ਸੁਜੈਸ਼ਨ ਆਉਂਦੇ ਸੀ, ਈਵਨ ਪ੍ਰਿੰਸੀਪਲ ਮੈਡਮ ਦਾ ਆਪਣਾ ਸੁਜੈਸ਼ਨ ਸੀ ਕਿ ਅਸੀਂ ਹੁਣ ਇੱਕ ਸਿਲਵਰ ਓਕ ਸਕੂਲ ਦੇ ਵਿੱਚ, ਜਿੱਥੇ ਇੰਨਾ ਵਧੀਆ ਇਨਫਰਾਸਟ੍ਰਕਚਰ ਹੈ, ਜਿੱਥੇ ਇੰਨਾ ਵਧੀਆ ਸਪੋਰਟਸ ਕੰਪਲੈਕਸ ਹੈ, ਜਿੱਥੇ ਇੰਨਾ ਵਧੀਆ ਟਰਾਂਸਪੋਰਟ ਹੈ, ਜਿੱਥੇ ਇੰਨਾ ਵਧੀਆ ਆਡੀਟੋਰੀਅਮ ਹੈ, ਜਿੱਥੇ ਇੰਨਾ ਵਧੀਆ ਇਨਡੋਰ ਗੇਮਸ ਹੈ, ਇੱਕ ਘਾਟ ਹੈ ਆਪਾਂ ਨੂੰ ਸਕੂਲ ਨੂੰ ਏਅਰ ਕੰਡੀਸ਼ਨ ਕਰਨ ਵਾਸਤੇ। ਸੋ ਪ੍ਰਿੰਸੀਪਲ ਮੈਡਮ ਦੀ ਤੇ ਸਾਰੇ ਸਟਾਫ ਦੀ ਡਿਮਾਂਡ ਦੇ ਉੱਪਰ ਮੈਨੇਜਮੈਂਟ ਨੇ ਇਹ ਫੈਸਲਾ ਲਿਆ, ਜਿਹਦਾ ਕਿ ਮੈਂ ਤੁਹਾਨੂੰ ਇਹ ਚੀਜ਼ ਅੱਜ ਦੱਸ ਰਿਹਾ ਕਿ ਆਲਰੇਡੀ ਮੈਂ ਕੰਮ ਸ਼ੁਰੂ ਕਰਨ ਤੋਂ ਬਾਅਦ ਪ੍ਰੈਸ ਦੇ ਮੀਡੀਆ ਦੇ ਰੂਬਰੂ ਹੋਣਾ, ਆਲਰੇਡੀ ਕੰਮ ਸ਼ੁਰੂ ਹੋ ਚੁੱਕਾ ਹੈ। ਇਸ ਸੈਸ਼ਨ ਤੋਂ ਸਿਲਵਰ ਓਕ ਸਕੂਲ ਫੁੱਲੀ ਏਅਰ ਕੰਡੀਸ਼ਨ ਜਿਹੜਾ ਹੋ ਜਾਏਗਾ ਔਰ ਹੁਣ ਸਾਡੇ ਬੱਚਿਆਂ ਨੂੰ ਕਿਤੇ ਹੋਰ ਬਾਹਰ ਜਾਣ ਦੀ ਲੋੜ ਨਹੀਂ। ਹਰ ਫੈਸਿਲਿਟੀ ਇੱਕੋ ਹੀ ਪਲੇਟਫਾਰਮ ਦੇ ਉੱਪਰ, ਚਾਹੇ ਉਹ ਬੈਸਟ ਸਪੋਰਟਸ ਹੈ, ਚਾਹੇ ਉਹ ਇਨਡੋਰ ਔਰ ਆਪਣੇ ਇਨਡੋਰ ਆਪਣੇ ਇੰਡੋਰ ਆਪਣੇ ਇੰਡੋਰ ਗੇਮਸ ਹੈ ਔਰ ਆਡੀਟੋਰੀਅਮਸ ਹੈ, ਚਾਹੇ ਸਾਡੀਆਂ ਬਾਹਰ ਸਪੋਰਟਸ ਗੇਮਾਂ ਹੈ ਔਰ ਚਾਹੇ ਸਾਡੀ ਡਾਂਸ ਅਕੈਡਮੀ ਹੈ, ਸ਼ੂਟ ਅਕੈਡਮੀ ਹੈ, ਜਿੱਥੇ ਬੱਚਿਆਂ ਨੇ ਉਹਦਾ ਬੈਨੀਫਿਟ ਲੈਣਾ, ਉੱਥੇ ਹੁਣ ਬੱਚੇ ਪੂਰਾ ਏਅਰ ਕੰਡੀਸ਼ਨ ਸਕੂਲ ਹੋ ਜਾਏਗਾ, ਉਸ ਚੀਜ਼ ਦਾ ਵੀ ਬੈਨੀਫਿਟ ਲਊਂਗਾ। ਔਰ ਮੈਂ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਪ੍ਰਿੰਸੀਪਲ ਮੈਡਮ ਦਾ, ਸਕੂਲ ਮੈਨੇਜਰ ਦਾ, ਆਪਣੀ ਸਪੋਰਟਸ ਹੈੱਡ ਦਾ, ਕੋਆਰਡੀਨੇਟਰ ਦਾ, ਸਾਰੇ ਦੂਸਰੇ ਕੋਆਰਡੀਨੇਟਰਸ ਮੇਰੇ ਨਾਲ ਜਿਹੜੇ ਹੁਣ ਇਸ ਟਾਈਮ ਪ੍ਰੈਜ਼ੈਂਟ ਨੇ ਪ੍ਰੈਸ ਕਾਨਫਰੰਸ ਦੇ ਵਿੱਚ, ਮੈਂ ਇਹਨਾਂ ਸਾਰਿਆਂ ਨੇ ਮੈਨੂੰ ਦਿਨ ਰਾਤ ਸਹਿਯੋਗ ਦਿੱਤਾ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਬਾਅਦ ਬਗੈਰ ਮੈਂ ਇਹ ਚੀਜ਼ਾਂ ਨਹੀਂ ਸੀ ਕਰ ਸਕਦਾ। ਤੋ ਇਹਨਾਂ ਦੇ ਸਹਿਯੋਗ ਨਾਲ ਇਹ ਸਾਰੀਆਂ ਚੀਜ਼ਾਂ ਤਿਆਰ ਹੋ ਗਈਆਂ। ਔਰ ਜਿਹੜੀ ਮੈਂ ਚੀਜ਼ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਉਹ ਇਹ ਹੈ ਕਿ ਸਿਲਵਰ ਓਕ ਸਕੂਲ ਦਾ ਇੱਕੋ ਹੀ ਮੋਟਿਵ ਰਿਹਾ ਕਿ ਆਪਣੇ ਟਾਂਡੇ ਏਰੀਏ ਨੂੰ ਇੰਟਰਨੈਸ਼ਨਲ ਲੈਵਲ ਤੇ, ਬਿਗ ਸਿਟੀ ਲੈਵਲ ਤੇ ਲੈ ਕੇ ਜਾਣਾ। ਸਾਡੇ ਬੱਚਿਆਂ ਨੂੰ ਪੜ੍ਹਾਈ ਲਈ, ਸਪੋਰਟਸ ਲਈ ਚੰਡੀਗੜ੍ਹ, ਜਲੰਧਰ, ਪਟਿਆਲਾ ਨੇ ਇਸ ਵਿੱਚ ਜਾਣ ਦੀ ਲੋੜ ਨਾ ਪਵੇ। ਇੱਕੋ ਹੀ ਕੈਂਪਸ ਦੇ ਵਿੱਚ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਪਲਬਧ ਹੋਣ, ਇੱਕੋ ਹੀ ਕੈਂਪਸ ਦੇ ਵਿੱਚ ਸਾਰਾ ਕੁਝ ਮਿਲੇ। ਇਸ ਚੀਜ਼ ਨੂੰ ਦੇਖਦੇ ਹੋਏ ਸਿਲਵਰ ਓਕ ਸਕੂਲ ਨੇ ਅੱਜ ਇਸ ਸਕੂਲ ਨੂੰ ਏਅਰ ਕੰਡੀਸ਼ਨ ਕੀਤਾ, ਏਅਰ ਕੰਡੀਸ਼ਨ ਆਡੀਟੋਰੀਅਮ ਬਣਾਇਆ ਔਰ ਸਾਡੀ already computer lab, language lab, dance academy, shooting range already ਪਹਿਲਾਂ ਸਾਰੀਆਂ ਏਅਰ ਕੰਡੀਸ਼ਨ ਹੈ, ਲੇਕਿਨ ਕਲਾਸਰੂਮ ਏਅਰ ਕੰਡੀਸ਼ਨ ਨਹੀਂ ਸੀ। ਉਹਨਾਂ ਨੂੰ ਅਸੀਂ ਹੁਣ ਏਅਰ ਕੰਡੀਸ਼ਨ ਕਰ ਦਿੱਤਾ। ਔਰ ਇਹਦੇ ਵਿੱਚ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ, ਦੇਖੋ, ਸਕੂਲਾਂ ਦੇ ਵਿੱਚ ਇੱਕ ਦੌੜ ਹੁੰਦੀ ਹੈ ਵੀ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਓ ਤੇ ਪੰਜ ਪੰਜ ਸੱਤ ਸੱਤ ਸੌ, ਹਜ਼ਾਰ ਹਜ਼ਾਰ ਫੀਸਾਂ ਵਧਾ ਲਓ, ਮਾਪਿਆਂ ਤੇ ਬੋਝ ਪਾ ਦਿਓ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੀਜ਼ ਪੇਰੈਂਟਸ ਨੂੰ ਵੀ ਦੱਸਣਾ ਚਾਹੁੰਦਾ ਕਿ ਸਿਲਵਰ ਓਕ ਸਕੂਲ ਨੇ ਕਰੋੜਾਂ ਰੁਪਈਆ ਇਨਵੈਸਟ ਕਰਕੇ ਇਹ ਅਸੀਂ ਸਕੂਲ ਨੂੰ ਏਅਰ ਕੰਡੀਸ਼ਨ ਕਰ ਰਹੇ ਹਾਂ, ਆਡੀਟੋਰੀਅਮ ਏਅਰ ਕੰਡੀਸ਼ਨ ਕੀਤਾ ਹੈ, ਸਾਰੀਆਂ ਸਪੋਰਟਸ ਦੀਆਂ ਫੈਸਿਲਿਟੀਆਂ ਬਣਾਈਆਂ, ਇੰਟਰਨੈਸ਼ਨਲ ਲੈਵਲ ਦੀਆਂ ਸਪੋਰਟਸ ਗੇਮਾਂ ਬਣਾਈਆਂ, ਸਿੰਥੈਟਿਕ ਸਾਰੇ ਟਰੈਕ ਬਣਾਏ। ਇੱਕ ਵੀ ਰੁਪਈਆ ਫੀਸ ਅਸੀਂ ਇਨਕਰੀਜ਼ ਨਹੀਂ ਕੀਤੀ। ਜੋ ਫੀਸ ਪਹਿਲਾਂ ਆ, ਉਸੇ ਫੀਸ ਦੇ ਉੱਪਰ ਇਹ ਸਾਰੀਆਂ ਫੈਸਿਲਿਟੀਆਂ ਨੇ। ਇਹ ਚੀਜ਼ਾਂ ਮੈਂ ਤੁਹਾਨੂੰ ਬੱਚਿਆਂ ਨੂੰ ਦੇ ਰਹੇ ਹਾਂ, ਜੋ ਬੱਚਿਆਂ ਦੀ ਅੱਗੇ ਆਉਣ ਵਾਲੇ ਸਮੇਂ ਲਈ ਲੈ ਕੇ ਆ ਰਹੇ ਹਾਂ। ਐਸੀਆਂ ਟੈਕਨੀਕਾਂ ਸਿਲਵਰ ਓਕ ਸਕੂਲ ਦੇ ਵਿੱਚ ਆਉਣਗੀਆਂ ਜਿਹੜੀਆਂ ਬੱਚਿਆਂ ਨੂੰ ਕਿਤੇ ਦਿੱਲੀ, ਕੋਈ ਚੰਡੀਗੜ੍ਹ ਕਿਤੇ ਜਾਣ ਦੀ ਲੋੜ ਨਹੀਂ। ਸੋ ਮੈਂ ਤਕਰੀਬਨ ਜੋ ਸਕੂਲ ਦੇ ਵਿੱਚ ਸਾਡੇ ਬੱਚੇ ਜਿੱਥੇ ਐਜੂਕੇਸ਼ਨ ਦੇ ਵਿੱਚ ਬਹੁਤ ਮੱਲਾਂ ਮਾਰ ਰਹੇ ਆ, ਉੱਥੇ ਸਾਡੇ ਸਕੂਲ ਦੇ ਬੱਚੇ ਸਪੋਰਟਸ ਵਿੱਚ ਵੀ ਬਹੁਤ ਵਧੀਆ ਕਰ ਰਹੇ। ਮੈਨੂੰ ਬਹੁਤ ਖੁਸ਼ੀ ਹੈ। ਮੈਂ ਦਿਲ ਤੋਂ ਪ੍ਰਿੰਸੀਪਲ ਮੈਡਮ ਦਾ ਤੇ ਸਾਰੀ ਆਪਣੀ ਸਪੋਰਟਸ ਟੀਮ ਦਾ, ਮੈਨੇਜਰ ਦਾ, ਕੋਆਰਡੀਨੇਟਰਸ ਦਾ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਦਿਨ ਰਾਤ, ਇਹਨਾਂ ਨੇ ਨਹੀਂ ਦੇਖਿਆ ਸੰਡੇ, ਇਹਨਾਂ ਨੇ ਨਹੀਂ ਦੇਖਿਆ ਕੋਈ ਛੱਬੀ ਜਨਵਰੀ, ਇਹਨਾਂ ਨੇ ਨਹੀਂ ਦੇਖਿਆ ਕੋਈ ਛੁੱਟੀ ਹੈ ਸਕੂਲ ਵਿੱਚ। ਇਹ ਟੀਮ ਦਿਨ ਰਾਤ ਸਕੂਲ ਨੂੰ ਸਮਰਪਿਤ ਹੈ। ਇਹਨਾਂ ਦੀ ਸਮਰਪਿਤ ਹੋਣ ਕਰਕੇ ਹੀ ਅੱਜ ਅਸੀਂ ਡੇ ਬਾਈ ਡੇ ਇਹ ਟੀਚਾ ਜਿਹੜਾ ਹੈ ਅਸੀਂ ਪੂਰਾ ਕਰ ਰਹੇ ਹਾਂ। ਸਾਡੇ ਆਪਣੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਡੀਸੀ ਕੋਮਲ ਮਿੱਤਲ ਵੀ, ਜਦੋਂ ਸਾਡੇ ਸਪੋਰਟਸ ਦਾ ਕਲਸਟਰ ਕਰਾਇਆ ਅਸੀਂ ਨੈਸ਼ਨਲ ਲਾਨ ਟੈਨਿਸ ਦਾ, ਉਹ ਕਹਿ ਕੇ ਗਏ ਸੀ, ਐਸਡੀਐਮ ਸਾਹਿਬ ਕਹਿ ਕੇ ਗਏ ਸੀ ਕਿ ਅਸੀਂ ਜਦੋਂ ਸਕੂਲ ਦੇ ਵਿੱਚ ਆਏ ਆ, ਸਾਨੂੰ ਇਹ ਪਤਾ ਹੀ ਨਹੀਂ ਸੀ ਕਿ ਟਾਂਡੇ ਵਰਗੇ ਸਿਟੀ ਦੇ ਵਿੱਚ ਇਦਾਂ ਦੀਆਂ ਗਰਾਊਂਡਾਂ ਹੈਗੀਆਂ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਣੀਆਂ, ਇਹਦੇ ਵਿੱਚ ਮੈਂ ਐਜ਼ ਚੇਅਰਮੈਨ ਕੁਝ ਨਹੀਂ ਕੀਤਾ। ਇਹ ਸਾਰੇ ਸਕੂਲ ਦੇ ਸਟਾਫ ਦੀ, ਪ੍ਰਿੰਸੀਪਲ ਮੈਡਮ ਦੀ ਔਰ ਸਾਰੀ ਸਾਡੀ ਟੀਮ ਦੀ ਕੋਆਪਰੇਸ਼ਨ ਦੇ ਨਾਲ ਇਹ ਸਾਰਾ ਕੁਝ ਹੋਇਆ। ਸੋ ਮੈਂ ਅਖੀਰ ਵਿੱਚ ਜਿੱਥੇ ਆਪਣੀ ਟੀਮ ਦਾ ਧੰਨਵਾਦ ਕਰਨਾ, ਉੱਥੇ ਤੁਹਾਡਾ ਪ੍ਰੈਸ ਮੀਡੀਆ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ੀ ਕਿ ਅਸੀਂ ਆਪਣੇ ਸਕੂਲ ਦੇ ਬੱਚਿਆਂ ਲਈ, ਆਪਣੇ ਇਲਾਕੇ ਦੇ ਬੱਚਿਆਂ ਲਈ, ਆਪਣੇ ਪੇਰੈਂਟਸ ਲਈ ਔਰ ਇਲਾਕਾ ਵਾਸੀਆਂ ਲਈ ਜੋ ਜੋ ਸਮੇਂ ਦੇ ਮੁਤਾਬਕ ਰਿਕੁਆਇਰਮੈਂਟ ਹੋਣਗੀਆਂ, ਅਸੀਂ ਉਹ ਸਾਰੀਆਂ ਬੱਚਿਆਂ ਨੂੰ ਦਿੰਦੇ ਰਹੀਏ। Thank you, ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। Thank you very much, God bless.